ਹਾਂਜੀ ਦੋਸਤੋ, ਸਵਾਗਤ ਤੁਹਾਡਾ ਮੇਰੇ YouTube channel Just Sukhraj ਵਿੱਚ। ਅੱਜ ਮੇਰੀ ਵੀਡੀਓ ਬਣਾਉਣ ਦਾ ਟੌਪਿਕ ਹੈ ਕਿ ਸਟੂਡੈਂਟ ਮੋਡਿਊਲ, ਜੋ ਕਿ UDISE ਦਾ ਇੱਕ ਇੰਪੋਰਟੈਂਟ ਪਾਰਟ ਹੈ, ਉਹਦੇ ਵਿੱਚ ਇੱਕ ਇੰਪੋਰਟੈਂਟ ਲਿੰਕ ਹੈ, ਉਸ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ ਕਿ ਮੇਰੇ YouTube channel Just Sukhraj ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਮੇਰੀ ਨੈਕਸਟ ਵੀਡੀਓ ਦੀ ਅਪਡੇਟ ਆਪ ਸਭ ਤੱਕ ਪਹੁੰਚ ਸਕੇ। ਵੀਡੀਓ 'ਚ ਅੱਗੇ ਵਧਦੇ ਹਾਂ ਕਿ ਜਿਵੇਂ ਆਪ ਸਭ ਨੂੰ ਪਤਾ ਹੈ ਕਿ UDISE session 2025-26 ਚੱਲ ਰਿਹਾ ਹੈ, ਉਸ ਵਿੱਚ ਕਾਫੀ ਸਕੂਲਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਸਟੂਡੈਂਟ ਜਿਹੜਾ ਆ ਉਹ ਫਿਜ਼ੀਕਲੀ ਉਹਨਾਂ ਦੇ ਸਕੂਲ 'ਚ ਪ੍ਰੈਜ਼ੈਂਟ ਹੈ, ਪਰ ਐਨਰੋਲਡ ਕਿਸੇ ਹੋਰ ਸਕੂਲ 'ਚ ਹੈ। ਉਸ ਦੀ ਰਿਕੁਐਸਟ ਆਪਾਂ ਕਿੱਦਾਂ ਦੂਜੇ ਸਕੂਲ ਨੂੰ ਭੇਜਣੀ ਹੈ, ਉਹ ਆਪਾਂ ਇਸ ਵੀਡੀਓ ਦੇਖਦੇ ਹਾਂ। ਸਭ ਤੋਂ ਪਹਿਲਾਂ UDISE ਦਾ ਸਟੂਡੈਂਟ ਮੋਡਿਊਲ, ਉਸ ਨੂੰ ਲੌਗਇਨ ਕਰ ਲੈਣਾ। ਲੌਗਇਨ ਕਰਨ ਤੋਂ ਬਾਅਦ ਕਰੰਟ ਅਕੈਡਮਿਕ ਈਅਰ 2025-26 ਦੇ ਵਿੱਚ ਕਲਿੱਕ ਕਰ ਲੈਣਾ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਡੈਸ਼ਬੋਰਡ ਆਪ ਸਭ ਦੇ ਸਾਹਮਣੇ ਸ਼ੋ ਹੋਏਗਾ। ਇਸ ਦੇ ਵਿੱਚ ਲੈਫਟ ਸਾਈਡ ਦੇ ਉੱਪਰ ਕਾਫੀ ਲਿੰਕਸ ਨੇ, ਜਿਸ ਦੇ ਵਿੱਚ ਵੱਖਰੀ ਵੱਖਰੀ ਇਨਫੋਰਮੇਸ਼ਨ ਆ। ਆਪਾਂ ਇਸ ਵੀਡੀਓ ਜਿਸ ਲਿੰਕ ਬਾਰੇ ਗੱਲ ਕਰ ਰਹੇ ਹਾਂ, ਉਹ ਕਾਫੀ ਇੰਪੋਰਟੈਂਟ ਹੈ। ਕਾਫੀ ਸਕੂਲਾਂ ਤੋਂ ਕਾਲਸ ਵਗੈਰਾ ਆਉਂਦੀਆਂ ਨੇ ਕਿ ਸਾਡਾ ਸਟੂਡੈਂਟ ਜਿਹੜਾ ਫਿਜ਼ੀਕਲੀ ਸਾਡੇ ਕੋਲ ਪ੍ਰੈਜ਼ੈਂਟ ਹੈ, ਪਰ ਉਸਦਾ ਜਿਹੜਾ ਸਟੂਡੈਂਟ ਡੇਟਾ ਹੈ ਉਹ ਕਿਸੇ ਹੋਰ ਸਕੂਲ ਦੇ ਵਿੱਚ ਸ਼ੋ ਹੋ ਰਿਹਾ ਤੇ ਉਸ ਸਕੂਲ ਵੱਲੋਂ ਕੋਈ ਰਿਸਪੌਂਸ ਨਹੀਂ ਆ ਰਿਹਾ। ਉਸ ਲੈਵਲ ਤੱਕ ਆਪਾਂ ਕਿਸ ਤਰ੍ਹਾਂ ਰਿਕੁਐਸਟ ਜਨਰੇਟ ਕਰਨੀ ਹੈ, ਉਸ ਦੇ ਲਈ ਆਪਾਂ ਨੂੰ ਇੱਕ ਨਵਾਂ ਲਿੰਕ ਦਿੱਤਾ ਗਿਆ ਹੈ, student release request management. Left side ਤੇ ਦੇਖੋ, ਸਟੂਡੈਂਟ ਰਿਲੀਜ਼ ਰਿਕੁਐਸਟ ਮੈਨੇਜਮੈਂਟ, ਇਸ ਲਿੰਕ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਜੇ ਤਾਂ ਸਾਨੂੰ ਸਟੂਡੈਂਟ ਬਾਰੇ ਪਤਾ ਆ ਵੀ ਕਿਹੜੇ ਸਕੂਲ ਦੇ ਵਿੱਚ ਹੈਗਾ, ਵਿਦਇਨ ਸਟੇਟ ਹੈ ਕਿ ਆਊਟ ਆਫ ਸਟੇਟ ਆ, ਉਸ ਤੇ ਆਪਾਂ ਕਲਿੱਕ ਕਰ ਦੇਣਾ। ਪ੍ਰੋਸੈਸ ਸੇਮ ਹੈ ਵਿਦਇਨ ਸਟੇਟ। ਇਸ ਅੱਗੇ ਆਪਾਂ ਨੂੰ ਤਿੰਨ ਆਪਸ਼ਨ ਸ਼ੋ ਹੋਣਗੇ। ਪਹਿਲੀ ਹੈ ਜਨਰੇਟ ਸਟੂਡੈਂਟ ਰਿਲੀਜ਼ ਰਿਕੁਐਸਟ। ਇਸ ਰਿਕੁਐਸਟ ਕੀ ਹੈ? ਯੂਜ਼ਰ ਜਿਹੜਾ ਹੈ, ਸਕੂਲ ਹੈ, ਇੱਕ ਰਿਕੁਐਸਟ ਜਨਰੇਟ ਕਰੇਗਾ ਉਸ ਸਕੂਲ ਨੂੰ ਜਿਸ ਵਿੱਚ ਬੱਚਾ ਸ਼ੋ ਹੋ ਰਿਹਾ। Next, approve student release request within state. ਅਗਰ ਤੁਹਾਨੂੰ ਵੀ ਕਿਸੇ ਹੋਰ ਸਕੂਲ ਦੇ, ਮਤਲਬ ਤੁਹਾਡੇ ਸਕੂਲ ਨੂੰ ਵੀ ਕਿਸੇ ਹੋਰ ਸਕੂਲ ਵੱਲੋਂ ਕੋਈ ਰਿਕੁਐਸਟ ਪਾਈ ਗਈ ਹੈ, ਉਹ ਆਪਾਂ ਅਪਰੂਵ ਕਰਨੀ ਹੈ, ਉਹ ਇਸ ਲਿੰਕ ਤੇ ਥਰੂ ਕਰਨੀ ਹੈ। ਲਾਸਟ ਕੀ ਹੈ? ਵਿਊ ਸਟੂਡੈਂਟ। ਇਸ ਦੇ ਵਿੱਚ ਵੱਖ-ਵੱਖ ਸਕੂਲਾਂ ਜਿਹੜੀਆਂ ਤੁਹਾਨੂੰ ਰਿਕੁਐਸਟ ਆਈਆਂ, ਉਹ ਆਪਾਂ ਦੇਖ ਸਕਦੇ ਹਾਂ। ਇਸ ਲਿੰਕ ਬਾਰੇ ਕਲੀਅਰ ਮੈਂਸ਼ਨ ਹੈ ਵੀ ਕੀ ਇਸ ਦਾ ਯੂਜ਼ ਹੈ, ਪ੍ਰੋਸੈਸ ਸਟ੍ਰੀਮਲਾਈਨ ਕਰਨ ਲਈ, ਸਟੂਡੈਂਟ ਟ੍ਰਾਂਸਫਰ ਲਈ। ਆਪਾਂ ਜਨਰੇਟ ਕਿਸ ਤਰ੍ਹਾਂ ਕਰਨੀ ਹੈ? ਆਪਾਂ ਇਸ ਲਿੰਕ ਤੇ generate student release request within state ਤੇ ਕਲਿੱਕ ਕਰਤਾ। ਉਸ ਤੋਂ ਬਾਅਦ ਦੋ ਇੰਪੋਰਟੈਂਟ ਚੀਜ਼ਾਂ।
ਸਾਡੇ ਕੋਲ ਕੀ ਹੈ? ਪਰਮਾਨੈਂਟ ਅਕਾਊਂਟ ਨੰਬਰ ਹੋਣਾ ਚਾਹੀਦਾ, ਡੇਟ ਆਫ ਬਰਥ ਹੋਣੀ ਚਾਹੀਦੀ ਹੈ। ਕਈ ਵਾਰ ਕੀ ਹੈ, ਡੇਟ ਆਫ ਬਰਥ ਜਿਹੜੀ ਪੈਨ ਨੰਬਰ ਨਾਲ ਮੈਚ ਨਹੀਂ ਕਰਦੀ। ਇਸ ਲਈ ਕੀ ਕਰਨਾ ਤੁਸੀਂ, ਇੱਕ ਲੈਫਟ ਸਾਈਡ ਤੇ ਦੇਖੋ, ਜੇ ਪੈਨ ਨੰਬਰ ਨਹੀਂ ਹੈ ਜਾਂ date of birth the issue ਹੈ, ਗਲੋਬਲ ਸਟੂਡੈਂਟਸ ਸਰਚ ਦੇ ਥਰੂ ਵੀ ਆਬਟੇਨ ਕਰ ਸਕਦੇ ਹਾਂ। ਉਸ ਨਾਲ ਕੀ ਹੈ, ਸਟੂਡੈਂਟ ਦਾ PAN number, date of birth enter ਕਰਕੇ ਗੈਟ ਡਿਟੇਲ। ਜਦੋਂ ਸਟੂਡੈਂਟ ਦੀ ਡਿਟੇਲ ਆਪ ਜੀ ਕੋਲ ਆਵੇਗੀ, ਉਸ ਦੀ ਸਾਰੀ ਡਿਟੇਲ ਇੱਥੇ ਸ਼ੋ ਕਰੇਗੀ। Then ਕੀ ਹੈ, ਆਪਾਂ ਰਿਮਾਰਕਸ ਦੇਣੇ ਆ। ਸੈਕਿੰਡ ਪੁਆਇੰਟ ਜਿਹੜਾ ਸੀ, ਉਹ ਸੀ ਅਪਰੂਵ ਸਟੂਡੈਂਟ ਰਿਲੀਜ਼ ਰਿਕੁਐਸਟ। ਸਾਡੇ ਕੋਲ ਕਿਹੜੀ ਕਿਹੜੀ ਰਿਕੁਐਸਟ ਹੈ, ਅਸੀਂ ਕੀ ਕਰਨਾ? ਇਹ ਦੋ ਰਿਕੁਐਸਟ ਕਿਸੇ ਸਕੂਲ ਵੱਲੋਂ ਸਾਨੂੰ ਭੇਜੀਆਂ ਗਈਆਂ। ਜਿਸ ਤਰ੍ਹਾਂ ਪਹਿਲੀ ਰਿਕੁਐਸਟ ਤੇ ਕਲਿੱਕ ਕੀਤਾ, ਸਾਨੂੰ ਦੋ ਰਿਕੁਐਸਟ ਆਈਆਂ, ਆਲਰੇਡੀ ਸਟੂਡੈਂਟ ਅਸੈਪਟ ਕਰਕੇ ਡ੍ਰੌਪ ਬਾਕਸ ਦੇ ਵਿੱਚ ਭੇਜਿਆ ਜਾ ਚੁੱਕਾ। ਸੈਕੰਡ ਰਿਕੁਐਸਟ ਤੇ ਕਲਿੱਕ ਕਰ ਲੈਂਦੇ ਆ, ਇਸ ਨੂੰ ਵੀ ਰਿਲੀਜ਼ ਕੀਤਾ ਹੋਇਆ। ਜੇ ਆਪਸ਼ਨ ਇਹ ਨਹੀਂ ਰਿਲੀਜ਼ ਨਹੀਂ ਹੁੰਦੀ, ਇੱਥੇ ਦੋ ਆਪਸ਼ਨ ਆਏਗੀ, ਅਸੈਪਟ ਔਰ ਰਿਜੈਕਟ। ਦੋ ਹੀ ਆਪਸ਼ਨ ਆਉਣਗੀਆਂ। ਅਸੀਂ ਕੀ ਕਰਨਾ, ਜਾਂ ਤਾਂ ਉਹਨੂੰ ਅਸੈਪਟ ਕਰਨਾ ਜਾਂ ਰਿਜੈਕਟ ਕਰਨਾ। ਇਸ ਤਰ੍ਹਾਂ ਇਸ ਲਿੰਕ ਦੇ ਥਰੂ ਇੱਕ ਸਕੂਲ ਦੂਜੇ ਸਕੂਲ ਨੂੰ ਸਟੂਡੈਂਟ ਡਿਲੀਟ ਕਰਨ ਦੀ ਰਿਕੁਐਸਟ ਭੇਜ ਸਕਦਾ ਜਾਂ ਦੂਜਾ ਸਕੂਲ ਤੁਹਾਨੂੰ ਭੇਜ ਸਕਦਾ, ਤੁਸੀਂ ਅਸੈਪਟ ਜਾਂ ਰਿਜੈਕਟ ਕਰਨਾ। ਇਸ ਈਜ਼ੀ ਮੈਥਡ ਨਾਲ ਕਿਸੇ ਸਕੂਲ ਨੂੰ ਫੋਨ ਕਰਨ ਦੀ ਜ਼ਰੂਰਤ ਨਹੀਂ। ਅਗਰ ਇਸ ਅਸੈਪਟ ਨੂੰ ਨਾ ਅਸੈਪਟ ਕਰਦਾ, ਨਾ ਰਿਜੈਕਟ ਕਰਦਾ, ਫਿਰ ਤੁਸੀਂ ਫੋਨ ਕਰ ਸਕਦੇ ਆ। ਪਰ ਇਹ ਇੱਕ ਸਟ੍ਰੀਮਲਾਈਨ ਪ੍ਰੋਸੈਸ ਆ ਜਿਸ ਦੇ ਥਰੂ ਸਟੂਡੈਂਟ ਨੂੰ ਰਿਲੀਜ਼ ਕੀਤਾ ਜਾ ਸਕਦਾ ਹੈ। ਮੈਂ ਆਸ ਕਰਦਾ ਕਿ ਇਸ ਇਨਫੋਰਮੇਸ਼ਨ ਦੇ ਥਰੂ ਸਟੂਡੈਂਟ ਦੀ ਜਿਹੜੀ ਰਿਕੁਐਸਟ ਹੈ, ਈਜ਼ੀਲੀ ਦੂਜੇ ਸਕੂਲ ਤੱਕ ਡਿਲੀਟ ਦੀ ਜਾਂ ਲੈਫਟ ਦੀ ਸੈਂਡ ਕੀਤੀ ਜਾ ਸਕਦੀ ਹੈ। Thanks for watching. Please share and subscribe my YouTube channel, Just Sukhraj. Thanks.